ਹਰ ਸੰਥਾਵਾਂ ਦੇ ਵਿੱਚ ਅੱਜ ਦੀ ਗੱਲ ਕਰਦੇ, ਸਤਯੁਗ ਦਾ ਇਤਿਹਾਸ ਦੇਖ ਲਓ। ਬ੍ਰਹਮਾ ਵਰਗੇ ਆਪਣੀ ਲੜਕੀ ਦੇ ਢਮਾਏਵਾ ਹੋ ਗਏ, ਇੰਦਰ ਵਰਗੇ ਡੋਲ ਗਏ। ਉਦੋਂ ਉਦੋਂ ਦੱਸੋ ਤੇ ਸਤਸੰਗ ਸਤਯੁਗ ਸੀ, ਉਹਦੇ ਕਲਯੁਗ ਆ।
ਜਦੋਂ ਦਾ ਕਹਿੰਦੇ ਦੋ ਹਜ਼ਾਰ ਚੌਵੀ ਚੜਿਆ ਬਾਬੇ ਵਾਲੀ ਤਾਂ ਬਈ ਬੜਾ ਖਤਰਨਾਕ ਆ। ਤੇ ਬਾਬਿਓ ਤੁਸੀਂ ਆਪਣਾ ਟੇਵਾ ਟੂਵਾ ਦਿਖਾਓ।
ਅਸੀਂ ਇੱਕ ਵੀਡੀਓ ਦੇਖੀ ਤੁਹਾਡੀ, ਉਹ ਬਾਅਦ 'ਚ ਦੇਖੀ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਹੋਪ ਸਾਰੇ ਘੈਂਟ ਹੋਵੋਗੇ, ਵਧੀਆ ਹੋਵੋਗੇ। ਤੇ ਆਹ ਜਦੋਂ ਦਾ ਕਹਿੰਦੇ ਦੋ ਹਜ਼ਾਰ ਚੌਵੀ ਚੜਿਆ ਬਾਬੇ ਵਾਲੀ ਤਾਂ ਬਈ ਬੜਾ ਖਤਰਨਾਕ ਆ। ਤੇ ਬਾਬਿਓ ਤੁਸੀਂ ਆਪਣਾ ਟੇਵਾ ਟੂਵਾ ਦਿਖਾਓ ਕਿਸੇ ਪਾਸੇ।
हवस के बंदे वफा को बेच देते हैं, कहंदे खुदा की क्या बात है, कहंदे खुदा के घर की तो क्या बात है, वो तो खुदा को बेच देते हैं।
ਅੱਜ ਦੀ ਗੱਲ ਕਰਦੇ, ਸਤਯੁਗ ਦਾ ਇਤਿਹਾਸ ਦੇਖ ਲਓ।
रुको जरा, सबर करो।
Wake up to reality.
Khalsa ਬਣਾਂਗੇ ਤੇ ਰਾਜ ਕਰਾਂਗੇ, ਜੇ ਖਾਲਸੇ ਬਣੇ ਨਹੀਂ ਤੇ ਰਾਜ ਹੋ ਨਹੀਂ ਸਕਦਾ। ਜਿਹਦੇ ਹਿਰਦੇ 'ਚ ਭਰਮ ਨਹੀਂ, ਖਾਲਸਾ ਉਹ ਹੈ।
ਪਿਛਲੇ ਕਰਮ ਤੁਹਾਡੇ ਮੂਹਰੇ ਆ ਜਾਂਦੇ ਨੇ ਹਨਾ, ਜਿਹੜੇ ਤੁਸੀਂ ਦ- ਕਰਮ ਕਰੇ ਨੇ ਹਨਾ, ਉਹ ਸਾਰੇ ਹੁਣ ਤੁਹਾਡੇ ਸਾਹਮਣੇ ਆਉਣੇ ਹੀ ਆਉਣੇ ਨੇ। ਤੇ ਜਿਵੇਂ ਆਪਣਾ ਬਾਬਾ ਜੋਨੀ ਬਾਬਾ, ਜੋਨੀ ਬਾਬਾ ਆ ਗਿਆ, ਜੋਨੀ ਬਾਬਾ ਛਾ ਗਿਆ। ਪਹਿਲਾਂ ਤਾਂ ਮੈਂ ਜੋਨੀ ਬਾਬੇ ਨੂੰ ਇੰਨਾ ਕਲੀਅਰ ਕਰ ਦੇਣਾ ਚਾਹੁੰਦਾ ਵੀ ਬਾਬਾ ਜੀ ਤੁਹਾਨੂੰ ਨਾ ਲੋਕ ਬਾਬੇ ਦੀ ਨਿਗਾਹ ਨਾਲ ਨਹੀਂ ਦੇਖਦੇ, ਤੁਸੀਂ ਉਹਨਾਂ ਲਈ ਇੱਕ ਨਾ ਮੀਮ ਮਟੀਰੀਅਲ ਹੋ। ਮੀਮ ਸਮਝਦੇ ਹੋ? ਮੀਮ ਜਿਹਨੂੰ ਦੇਖ ਕੇ ਲੋਕ ਹੱਸਦੇ ਨੇ, ਲੋਕ ਮਜ਼ਾਕ ਦਾ ਪਾਤਰ ਬਣਾਉਂਦੇ ਨੇ। ਤੁਹਾਨੂੰ ਆਏਂ ਨਹੀਂ ਦੇਖਦੇ ਵੀ ਤੁਸੀਂ ਕੋਈ ਸਿੱਖਿਆ ਦਿੰਦੇ ਹੋ ਜਾਂ ਸਿੱਖ ਧਰਮ ਬਾਰੇ ਕੁਛ ਗੱਲਬਾਤ ਕਰਨਾ, ਤੁਹਾਨੂੰ ਐਜ਼ ਅ ਫਨੀ ਵੇ ਦੇਖਦੇ, ਤੁਹਾਨੂੰ ਇੱਕ ਕਰੈਕਟਰ ਦੇਖਦੇ ਨੇ ਵੀ ਇਹ ਜੋਕਰ ਇੱਕ ਆਪਣੇ ਸਿੱਖ ਧਰਮ ਦੇ ਵਿੱਚ ਜਿਹੜਾ ਭੇਸ ਪਾਇਆ ਹੋਇਆ ਤੇ ਜੋਕਰ ਵਾਲੀਆਂ ਹਰਕਤਾਂ ਕਰਦਾ ਵਾ, ਮਤਲਬ ਉਸ ਤਰ੍ਹਾਂ ਦਾ ਮਜ਼ਾਕ ਕਰਦਾ। ਤੇ ਇਹਨਾਂ ਨੇ ਮਤਲਬ ਸਿੰਘਾਂ ਨੂੰ, ਜਿਹੜੇ ਕਿਸੇ ਟਾਈਮ ਸਿੰਘ ਹੁੰਦੇ ਸੀਗੇ ਨਾ ਵੀ ਸ਼ੇਰਾਂ ਵਰਗੇ ਬੁੱਕਦੇ ਸਰਦਾਰ ਡੌਲੇ ਫਰਕਦੇ ਤੇ ਉਹ ਬਾਰਾਂ ਗੀਤ ਗਾਉਣੇ, ਮਤਲਬ ਉਹ ਇਹਨਾਂ ਨੇ ਬਦਲ ਕੇ ਇੱਕ ਸਿੰਘਾਂ ਨੂੰ ਨਾ ਮਜ਼ਾਕ ਦਾ ਪਾਤਰ ਬਣਾਤਾ। ਮਤਲਬ ਇਹ ਬਸ ਇੱਕ ਇਹਨਾਂ ਦੀ ਵੀਡੀਓ ਸ਼ੁਰੂ ਸ਼ੁਰੂ ਦੇ ਵਿੱਚ ਵਾਇਰਲ ਹੋ ਗਈ ਜੋਨੀ ਬਾਬੇ ਦੀ ਹਨਾ, ਤੁਸੀਂ ਤੇ ਬਸ ਉਹੀ ਚੀਜ਼ ਇਹਨਾਂ ਨੇ ਦੇਖ ਲਈ ਵੀ ਲੋਕ ਇਹੀ ਚੀਜ਼ਾਂ ਦੇਖਣ ਪਸੰਦ ਕਰਦੇ ਆ। ਤੇ ਇਹਨਾਂ ਦੀ ਤੁਸੀਂ ਚ- ਦੇਖ ਲਓ ਚੱਕ ਕੇ ਇਹਨਾਂ ਦੇ ਰੀਲਾਂ, ਇਹਨਾਂ ਦੇ ਕੀਰਤਨ ਜਾਂ ਜੋ ਵੀ ਜਿੱਥੇ ਜਾਂਦੇ ਨੇ ਤੇ ਉੱਥੇ ਇਹਨਾਂ ਨੇ ਇਹੋ ਜਿਹੀਆਂ ਗੱਲਾਂ ਕਰਨੀਆਂ ਹੀ ਕਰਨੀਆਂ ਨੇ, ਨਹੀਂ ਤਾਂ ਲੋਕ ਇਹਨਾਂ ਨੂੰ ਸੁਣਦੇ ਨਹੀਂ। ਤੁਸੀਂ ਸੇਮ ਇਹਨੂੰ ਕੰਪੇਅਰ ਕਰ ਸਕਦੇ ਹੋ, ਕਈ ਲੋਕ ਗੁੱਸਾ ਕਰਨਗੇ, ਜਿਵੇਂ ਇੱਕ ਪਾਸੇ ਲੈ ਲਓ ਸੋਨੂ ਸੀਤੋ ਵਾਲਾ, ਇੱਕ ਪਾਸੇ ਬਾਬਾ ਜੋਨੀ। ਤੇ ਇਹ ਬਿਲਕੁਲ ਸਹੀ ਗੱਲ ਆ ਜਿੱਥੇ ਤੱਕ ਮੈਨੂੰ ਲੱਗਦਾ। ਤੇ ਬਾਕੀ ਤੁਸੀਂ ਇਹ ਨਵੀਂ ਗੱਲ ਸੁਣੀ ਹੋਣੀ ਆ, ਕਹਿੰਦੇ ਜੋਨੀ ਬਾਬਾ ਦੱਲਾ ਵੀ ਆ। ਹੁਣ ਦੱਲਾ ਸ਼ਬਦ ਸੁਣ ਕੇ ਤੁਸੀਂ ਐਂ ਨਾ ਕਿ ਵੀ ਮੈਂ ਕੋਈ ਗਲਤ ਕਹਿ ਰਿਹਾ, ਵੀ ਦੱਲੇ ਦਾ ਮਤਲਬ ਉਹ ਹੁੰਦਾ ਜਿਹੜਾ ਦਲਾਲ, ਜਿਹੜਾ ਵਿੱਚ ਵਿਚਕਾਰ ਹੁੰਦਾ, ਦੋ ਪਾਰਟੀਆਂ ਦੇ ਵਿਚਕਾਰ ਹੁੰਦਾ ਤੇ ਸਮਝੌਤੇ ਕਰਾਉਂਦਾ, ਉਹ ਹੁੰਦਾ ਦੱਲਾ।
ਠੀਕ ਹੈ ਨਾ? ਤੇ ਇਹ ਮਤਲਬ ਜੋਨੀ ਬਾਬਾ ਦੱਲਾ ਬਣਿਆ ਹੋਇਆ, ਇਹ ਤੁਹਾਨੂੰ ਪਤਾ ਹੀ ਆ, ਪਹਿਲਾਂ ਵੀ ਇਹ ਸਮਝੌਤੇ ਕਰਾਉਂਦਾ ਸੀ ਹਨਾ। ਉਹ ਚਰਨ ਘਾਟ ਵਾਲੇ ਦੇ ਦਸ ਦਸ ਲੱਖ ਚ ਕਰਾ ਰਿਹਾ ਸੀ, ਤੈਨੂੰ ਗੱਡੀ ਲੈ ਕੇ ਦੇ ਦਾਂਗੇ ਹਨਾ। ਅੰਮ੍ਰਿਤਪਾਲ ਮਹਿਰੋਂ ਬਾਬਾ ਜੀ ਨੂੰ ਕਹਿੰਦੇ ਤੈਨੂੰ ਪਤਾ ਨਹੀਂ ਆਹ ਦੇ ਦਾਂਗੇ, ਉਹ ਦੇ ਦਾਂਗੇ। ਤੇ ਉਸ ਤੋਂ ਬਾਅਦ ਜਿਹੜਾ ਉਹ ਦੂਜਾ ਫੜਿਆ ਲੰਡੂ, ਜਿਹੜਾ ਉਹ ਜੱਸੀ ਸੀਗਾ ਉਹ ਤੇ
ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ।
ਬਾਬੇ ਲੱਖੇ ਦਾ ਫੋਨ ਆਇਆ ਸੀ।
ਹਾਂਜੀ।
ਉਹੀ ਗੱਲ ਹੁਣ ਉਹ ਉਹਨਾਂ ਨੂੰ ਆਏ ਆ ਵੀ ਪੁੱਛੋ ਕੀ ਗੱਲ ਕਹਿੰਦਾ ਮਹਿਰੋਂ।
ਹਾਂਜੀ।
ਵੀ ਕਾਹਤੋਂ ਬਾਬਾ ਨੰਦ ਸਿੰਘ ਦੇ ਘਰ ਦੀ ਬਦਨਾਮੀ ਹੋਊਗੀ।
ਨਹੀਂ, ਬਾਬਾ ਨੰਦ ਸਿੰਘ ਜੀ ਦੀ ਘਰ ਦੀ ਬਦਨਾਮੀ ਮੈਂ ਨਹੀਂ ਕਰ ਰਿਹਾ ਜੀ।
ਹਾਂ ਹਾਂ।
ਉਹ ਇਹਨਾਂ ਨੇ ਕੀਤੀ ਆ।
ਉਹ ਇਹਨਾਂ ਨੇ ਤਾਂ ਜਿਹੜੀਆਂ ਕਰਤੂਤਾਂ ਕੀਤੀਆਂ ਕੀਤੀਆਂ, ਉਹ ਤਾਂ ਆਪਾਂ ਤੁਹਾਡੇ ਨਾਲ ਸਹਿਮਤ ਹੈ।
ਹਾਂਜੀ।
ਹੁਣ ਇਹਦਾ ਕੋਈ ਹੱਲ ਨਹੀਂ ਹੈ।
ਮੈਂ ਮੈਂ ਤੋਂ ਇਸ ਟਾਈਮ
ਹੁਣ ਉਹ ਮਿਹਨਤ ਤਰਲੇ ਕਰਦਾ, ਕਹਿੰਦਾ ਵੀ ਗੱਲ ਕਰਕੇ ਦੇਖੋ ਕੀ ਕਹਿੰਦੇ ਆ ਮਹਿਰੋਂ, ਵੀ ਗੱਲ ਤਾਂ ਕਰੋ ਉਹਨਾਂ ਨਾਲ।
ਜੀ, ਇਹ ਕਿਸੇ ਵੀ ਗੱਲਬਾਤ ਨੂੰ ਲੈ ਕੇ ਮੈਂ ਇਸ ਗੱਲ ਤੇ ਕਿਸੇ ਤੇ ਵੀ ਸਮਝੌਤਾ ਨਹੀਂ ਕਰਨਾ। ਨਾ ਆਪਾਂ ਬੈਠੀਏ, ਨਾ ਕੋਈ ਗੱਲਬਾਤ ਕਰੀਏ, ਨਾ ਸੁਣੀਏ, ਨਾ ਆਖੀਏ।
ਉਹ ਤੇ ਉਹਦੀ ਵਾਰ ਨੂੰ ਵੀ ਸਮਝੌਤੇ ਕਰਾਉਂਦਾ ਸੀ। ਚਲੋ ਫਿਰ ਮੁੜ ਕੇ ਇਹਨਾਂ ਨੇ ਗੇਮ ਖੇਡੀ ਵੀ ਹੁਣ ਕੰਮ ਹੱਥੋਂ ਨਿਕਲਦਾ ਜਾ ਰਿਹਾ, ਵੀ ਮੇਰੋ ਸਾਡੇ ਹੱਥ ਨਹੀਂ ਆਉਣਾ, ਵੀ ਇਹਦੀ ਕੋਈ ਗੇਮ ਪਾਉਣੀ ਪੈਣੀ ਆ। ਫਿਰ ਇਹਨਾਂ ਨੇ ਬੜੀ ਹੀ ਪਲੈਨਿੰਗ ਦੇ ਨਾਲ ਮੇਰੋ ਦੇ ਨਾਲ ਗੱਲਾਂ ਕਰਕੇ ਬਾਬਾ ਜੀ ਨਾਲ ਹੈ ਨਾ ਸਾਰੀਆਂ ਗੱਲਾਂ ਕਢਵਾ ਲਈਆਂ ਵੀ ਹਾਂ ਤੁਸੀਂ ਕਿਸੇ ਗੈਂਗਸਟਰ ਨੂੰ ਜਾਣਦੇ ਹੋ, ਨਹੀਂ ਜਾਣਦੇ ਹੋ, ਹੈ ਨਾ। ਤੁਸੀਂ ਸੁਣੀ ਹੋਣੀ ਉਹ ਆਡੀਓ ਕਿੰਨੀ ਵਾਇਰਲ ਹੋਈ ਸੀ ਹੈ ਨਾ, ਵੀ ਜਿਹਦੇ ਵਿੱਚ ਵੀ ਲੋਕਾਂ ਨੂੰ ਐਂ ਹੋ ਜਾਵੇ ਵੀ ਮੇਰੋ ਵੀ ਗੈਂਗਸਟਰ ਆ, ਇਹਦੇ ਗੈਂਗਸਟਰਾਂ ਨਾਲ ਸੰਬੰਧ ਨੇ, ਵੀ ਇਹ ਸਿੱਖ ਧਰਮ ਦਾ ਬੰਦਾ ਤਾਂ ਹੈ ਹੀ ਨਹੀਂ, ਮਤਲਬ ਇਹਦਾ ਮੁਸਲਮਾਨ ਆ, ਵੀ ਇਹ ਸਿੱਖ ਬਣਿਆ ਹੋਇਆ, ਇਹ ਇਹ ਸਿੱਖ ਸਿੱਖਾਂ ਦਾ ਭਲਾ ਨਹੀਂ ਸੋਚ ਸਕਦਾ, ਇਹ ਸਿਰਫ ਪੈਸੇ ਲਈ ਕਰਦਾ ਬਸ ਜੋ ਕੁਛ ਵੀ ਆ, ਵੀ ਇਹਦੇ ਫਲਾਨੇ ਫਲਾਨੇ ਧਮਕਾਨੇ ਧਮਕਾਨੇ ਬੰਦਿਆਂ ਨਾਲ ਸੰਬੰਧ ਨੇ, ਠੀਕ ਆ। ਮਤਲਬ ਉਹ ਕੰਮ ਇਹਨਾਂ ਦਾ ਡਾਊਨ ਹੋ ਗਿਆ, ਉਹ ਇਹਨਾਂ ਦੀ ਚੱਲੀ ਨਹੀਂ। ਅਤੇ ਆਹ ਮੁੜ ਕੇ ਹੁਣ ਦੇਖ ਲਓ, ਤੁਹਾਨੂੰ ਪਤਾ ਹੈ ਜਿਹੜਾ ਬੰਦਾ ਸੱਚਾ ਹੁੰਦਾ ਨਾ, ਉਹਦੇ ਨਾਲ ਆਪ ਇਹ ਕਾਫਲਾ ਜੁੜਦਾ ਜਾਂਦਾ ਹੈ ਨਾ ਬੰਦੇ ਨਾਲ। ਅਤੇ ਹੁਣ ਅੰਮ੍ਰਿਤਪਾਲ ਮਹਿਰੋਂ ਨੂੰ ਮੈਂ ਕਹਿੰਦਾ ਲਗਭਗ ਸਾਰੀ ਦੁਨੀਆ ਦੇ ਵਿੱਚ ਹੈ ਨਾ ਲੋਕ ਉਹਨਾਂ ਨੂੰ ਸੰਪਰਕ ਕਰਦੇ ਆ। ਫਿਰ ਵੀ ਹੈ ਤਾਂ ਉਹ ਇੱਕ ਇਨਸਾਨ ਆ, ਵੀ ਕਿੰਨੇ ਕੁ ਲੋਕਾਂ ਦੀਆਂ ਗੱਲਾਂ ਉਹ ਸੁਣ ਲਊ, ਪਰ ਫਿਰ ਵੀ ਉਹਨਾਂ ਕੋਲੇ ਵੀਡੀਓਜ਼, ਆਡੀਓਜ਼, ਜੋ ਪੁਰਾਣੀਆਂ ਕਰਤੂਤਾਂ ਇਹਨਾਂ ਲੋਕਾਂ ਦੀਆਂ ਕਰੀਆਂ ਹੋਈਆਂ, ਉਹ ਲੋਕ ਉਹਨਾਂ ਨੂੰ ਭੇਜਦੇ ਰਹਿੰਦੇ ਆ, ਉਹਨਾਂ ਨੂੰ ਮਿਲਦੇ ਰਹਿੰਦੇ ਆ, ਉਹਨਾਂ ਨੂੰ ਸਭ ਕੁਛ ਇਹਨਾਂ ਬਾਰੇ ਪਤਾ। ਅਤੇ ਹੁਣ ਉਹਨਾਂ ਨੇ ਲਿਸਟ ਬਣਾ ਲਈ ਆ ਪੂਰੀ ਅਤੇ ਇਕੱਲਾ ਇਕੱਲਾ ਬਾਬਾ ਉਹਨਾਂ ਨੇ ਲਪੇਟਣਾ ਆਹ ਦੋ ਹਜ਼ਾਰ ਪੱਚੀ ਦੇ ਵਿੱਚ ਆਉਂਦੇ ਆਉਂਦੇ ਤੁਹਾਡੇ ਸਾਹਮਣੇ ਹੀ ਆ। ਅਤੇ ਖਾਸ ਕਰਕੇ ਹੁਣ ਆਹ ਨਾਨਕਸਰ ਸਾਹਿਬ ਵਾਲੇ, ਅਤੇ ਇਹਨਾਂ ਨੇ ਵੀ ਮਤਲਬ ਬਾਬਾ ਨੰਦ ਸਿੰਘ ਜੀ ਦੀ ਕੁੱਲ ਨੂੰ ਪੂਰੀ ਲਾਜ ਲਾਤੀ ਆ। ਅਤੇ ਮਤਲਬ ਇੰਨੀ ਬਦਨਾਮੀ ਸੋਚ ਵੀ ਨਹੀਂ ਸਕਦਾ ਕੋਈ ਗੁਰੂ ਦਾ ਸਿੰਘ, ਕੋਈ ਸਿੱਖ, ਕੋਈ ਪੰਜਾਬੀ ਸੋਚ ਨਹੀਂ ਸਕਦਾ ਵੀ ਬਾਬੇ ਇਸ ਤਰ੍ਹਾਂ ਦੇ ਹੋਣਗੇ। ਆਪਾਂ ਇੱਕ ਟਾਈਮ ਸੁਣਦੇ ਹੁੰਦੇ ਸੀਗੇ ਬਾਬੇ ਉਹ ਆਪਣੇ ਆਹ ਜਿਵੇਂ ਰਾਮ ਰਹੀਮ ਹੋ ਗਿਆ, ਆਸਾ ਰਾਮ ਹੋ ਗਿਆ ਹੈ ਨਾ, ਉਹ ਰਾਮਪਾਲ ਹੋ ਗਿਆ, ਉਹ ਸਾਲੇ ਇਹੋ ਜਿਹੇ ਕਾਂਡ ਕਰਦੇ ਹੁੰਦੇ ਸੀ। ਅਤੇ ਮਤਲਬ ਉਹ ਸਿੱਖ ਧਰਮ ਦੇ ਵਿੱਚ ਵੀ ਆ ਗਏ ਯਾਰ। ਉਹ ਤਾਂ ਹਜੇ ਫੇਰ ਜਨਾਨੀਆਂ ਨਾਲ ਕਰਦੇ ਸੀ, ਇਹਨਾਂ ਨੇ ਤਾਂ ਇਹ ਤਾਂ ਸਮਲਿੰਗੀ ਓ ਬਣ ਗਏ ਯਾਰ। <laughs> ਬਾਈ ਤੁਸੀਂ ਵਿਆਹ ਵਿਊਹ ਕਰਾ ਲਓ ਭਾਈ, ਤੁਹਾਡੇ ਵੱਸ ਦੀ ਗੱਲ ਹੈ ਨਹੀਂ, ਤੁਸੀਂ ਨਹੀਂ ਬ੍ਰਹਮਚਾਰੀ ਬਣ ਸਕਦੇ ਬਾਬਿਓ, ਠੀਕ ਆ। ਜੇ ਗੁੱਸਾ ਨਾ ਕਰਿਓ ਬਾਈ, ਮੈਂ ਬਾਕੀ ਲੋਕਾਂ ਨੂੰ ਵੀ ਕਹਿਣਾ, ਠੀਕ ਆ ਨਾ, ਜੇ ਬਾਈ ਤੁਹਾਡੇ ਤੋਂ ਨਹੀਂ ਸਹਿ ਹੋ ਰਿਹਾ, ਜੇ ਤੁਹਾਨੂੰ ਪਤਾ ਵੀ ਤੁਹਾਡਾ ਨਹੀਂ ਸਰ ਸਕਦਾ, ਠੀਕ ਆ, ਤੁਹਾਡੇ 'ਤੇ ਕਾਮ ਵਾਸਨਾ ਚੜ੍ਹੀ ਪਈ ਆ, ਹੈਂ, ਹੁਲਾਰੇ ਮਾਰਦੀ ਆ ਪੂਰੀ, ਅਤੇ ਵੀ ਤੁਸੀਂ ਨਾ ਇਹ ਕੰਮ ਕਰੋ, ਢਕਵੰਜ ਕਰੋ, ਇਸ ਤੋਂ ਚੰਗਾ ਤਾਂ ਤੁਸੀਂ ਵਿਆਹ ਕਰਾ ਲਓ, ਠੀਕ ਆ। ਪਰ ਇਹ ਇਹਨਾਂ ਦਾ ਡੇਰਾ ਹੀ ਇਸ ਇਸ ਚੀਜ਼ ਦੇ ਉੱਪਰ ਚੱਲਦਾ ਵਾ ਵੀ ਇਹ ਵਿਆਹ ਨਹੀਂ ਕਰਾਉਂਦੇ ਹੈ ਨਾ, ਮਤਲਬ ਸਿੰਗਲ ਰਹਿੰਦੇ ਨੇ ਸਾਰੀ ਉਮਰ, ਰੱਬ ਦੀ ਭਗਤੀ ਕਰਦੇ ਆ, ਲੋਕਾਂ ਦਾ ਭਲਾ ਕਰਦੇ ਆ। ਪਰ ਉਹ ਨਾ ਉਹ ਇੱਕੇ ਉਹ ਬਾਬਾ ਜੀ ਸੀ ਬਸ ਆਨੰਦ ਸਿੰਘ ਜੀ, ਉਦੋਂ ਬਾਅਦ 'ਚ ਉਹ ਚੀਜ਼ ਖਤਮ ਹੋ ਗਈਆਂ। ਜਿਹੜੇ ਅੱਜ ਕੱਲ੍ਹ ਦੇ ਬਾਬੇ ਬੈਠੇ ਨੇ ਨਾ, ਇਹ ਇਹ ਨਹੀਂ ਰਹਿ ਸਕਦੇ ਬ੍ਰਹਮਚਾਰ, ਇਹ ਉਹ ਇਹ ਨਹੀਂ ਕਰ ਸਕਦੇ, ਠੀਕ ਆ। ਇਹ ਤਾਂ ਤੁਹਾਡੇ ਸਾਹਮਣੇ ਮੁੰਡੇ ਪਾੜੀ ਜਾਂਦੇ ਨੇ, ਠੀਕ ਆ। ਜਨਾਨੀਆਂ ਤਾਂ ਬਾਅਦ ਦੀ ਗੱਲ ਹੈ ਨਾ, ਜਵਾਕ ਨਹੀਂ ਛੱਡੇ ਭੁਰਾ ਭੁਰਾ। ਯਾਰ ਮੈਂ ਹੈਰਾਨ ਹੋ ਗਿਆ ਸੁਣ ਕੇ, ਇੱਕ ਸੌ ਸੱਠ ਬੱਚਿਆਂ ਦੇ ਨਾਮ ਨਿਕਲੇ ਯਾਰ। ਤਾੜੀ ਇੱਕ ਹੱਥ ਨਾਲ ਤਾਂ ਵੱਜਣੀ ਨਹੀਂ, ਇੱਕ ਹੱਥ ਨਾਲ ਤਾਂ ਵੱਜਣੀ ਨਹੀਂ, ਦੋਨਾਂ ਨਾਲ ਵੱਜਦੀ ਹੁੰਦੀ ਹੈ। ਮਤਲਬ ਕੋਈ ਗੱਲ ਆਊਗੀ ਫੇਰ ਹੀ ਆ ਨਾ, ਮਤਲਬ ਕੁਛ ਹੋਇਆ ਹੋਣਾ ਤਾਂ ਹੀ ਇਹ ਗੱਲਾਂ ਬਾਹਰ ਆ ਰਹੀਆਂ, ਆਪਣੇ ਆਪ ਤਾਂ ਆ ਨਹੀਂ ਸਕਦੇ ਆ। ਅਤੇ ਮਤਲਬ ਬਾਕੀ ਤੁਸੀਂ ਆਹ ਸੁਣ ਲਓ, ਮੈਂ ਤੁਹਾਨੂੰ ਸੁਣਾ ਦਿੰਦਾ ਜੋ ਵੀ ਅੱਜ ਕੱਲ੍ਹ ਇਹਨਾਂ ਦੀਆਂ ਰਿਕਾਰਡਿੰਗਾਂ ਵਾਇਰਲ ਹੋ ਰਹੀਆਂ ਨੇ। ਅਤੇ ਉਸ ਤੋਂ ਬਾਅਦ ਬਾਬਾ ਜੀ ਦੀ ਵੀ ਮਾੜੀ ਜਿਹੀ ਕਲਿੱਪ ਦਿਖਾਊਂ ਤੁਹਾਨੂੰ, ਜਿਹੜੇ ਹੁਣ ਆਏ ਨੇ ਬਾਹਰ ਨਿਕਲ ਕੇ, ਜਿਹੜੇ ਆਪਣੀ ਮਤਲਬ ਰਿਵਿਊ ਦੇ ਰਹੇ ਨੇ ਵੀ ਮੇਰੇ ਬਾਰੇ ਇੱਦਾਂ ਬੋਲਿਆ ਜਾ ਰਿਹਾ, ਬਾਬਾ ਜੀ ਨਾਨਕਸਰ ਵਾਲੇ।
ਮੈਂ ਤੁਹਾਨੂੰ ਦੱਸਿਆ ਵੀ ਇਹ ਜਿਹੜੀ ਕਾਲ ਰਿਕਾਰਡ ਹੋ ਰਹੀ ਹੈ ਮੀਡੀਆ 'ਚ ਆ ਸਕਦੀ ਹੈ, ਤੁਸੀਂ ਉੱਥੋਂ ਕਹਤਾ ਵੀ ਕੋਈ ਚੱਕਰ ਨਹੀਂ।
ਹਾਂ ਬੇਟਾ।
ਤੁਸੀਂ ਉਸ ਸਥਾਨ ਦੇ ਨਾਲ ਸ਼ੁਰੂ ਤੋਂ ਜੁੜੇ ਹੋਏ ਸੀ।
ਹਾਂਜੀ।
ਤੁਹਾਡਾ ਜਿਹੜਾ ਹਸਬੈਂਡ ਸੀ ਉਹ ਬਾਬੇ ਲੱਖੇ ਦਾ ਸੇਵਾਦਾਰ ਰਿਹਾ ਹੋਇਆ ਤੁਹਾਡੇ ਕਹਿਣ ਮੁਤਾਬਕ।
ਜੀ। ਸੇਵਾਦਾਰ ਰਹੇ। ਹਾਂਜੀ ਹਾਂਜੀ।
ਅਸੀਂ ਉਹ ਇੰਟਰਵਿਊ ਰਿਕਾਰਡ ਤਾਂ ਕਰ ਲਈ ਆ, ਪਰ ਅਸੀਂ ਉਹ ਰੋਕ ਕੇ ਰੱਖੀ ਹੋਈ ਆ ਵੀ ਹੋ ਸਕਦਾ ਵੀ ਇਹ ਗੱਲਬਾਤ ਜਿਹੜੀ ਹੈਗੀ ਹੈ ਤੁਹਾਡੀ, ਅਸੀਂ ਤਾਂ ਸਮਝਣਾ ਵੀ ਝੂਠੀ ਨਾ ਹੋਵੇ, ਇਹ ਨਾ ਹੋਵੇ ਵੀ ਸਾਨੂੰ ਕਿਸੇ ਬੀਬੀ ਨੇ ਬਿਆਨ ਦੇ ਦਿੱਤੇ ਤੇ ਅਸੀਂ ਕਿਸੇ ਗੁਰੂ ਘਰ ਦੀ ਨਿੰਦਾ ਕਰਤੀ, ਕਿਸੇ ਸਾਧੂ ਦੀ ਨਿੰਦਾ ਕਰਤੀ, ਹੋ ਸਕਦਾ ਸਾਡੇ ਤੇ ਪੁੱਠੀ ਨਾ ਪੈ ਜੇ।
ਹਾਂਜੀ। ਜੀ। ਹਾਂਜੀ। ਜੀ। ਹੂੰ।
ਅਸੀਂ ਉਸ ਗੱਲ ਨੂੰ, ਉਸ ਕੇਸ ਨੂੰ ਤਸਦੀਕ ਕਰਨ ਵਾਸਤੇ, ਵੈਰੀਫਾਈ ਕਰਨ ਵਾਸਤੇ ਮੈਂ ਇੱਕ ਦਿਨ ਇੱਕ ਰਾਤ ਦੇ ਸਫ਼ਰ ਤੋਂ ਬਾਅਦ ਪੰਜਾਬ ਤੋਂ ਪੱਚੀ ਸੌ ਕਿਲੋਮੀਟਰ ਦੂਰ ਆਇਆ ਮੈਂ ਅੱਜ।
ਹੂੰ। ਹਾਂਜੀ। ਹੂੰ। ਜੀ। ਜੀ।
ਸਿਰਫ ਗੁਰੂ ਘਰ ਦਾ ਨਹੀਂ ਮਸਲਾ ਇਹ, ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਦਾ ਵੀ ਮਸਲਾ, ਉੱਥੇ ਬੱਚਿਆਂ ਦੇ ਹੋ ਰਹੇ ਸ਼ੋਸ਼ਣ ਦਾ ਵੀ ਮਸਲਾ।
ਨਾ। ਹਾਂ, ਧੀਆਂ ਭੈਣਾਂ ਦਾ ਇੱਜ਼ਤ। ਸ਼ੋਸ਼ਣ।
ਉੱਥੇ ਤੁਸੀਂ ਇੰਟਰਵਿਊ ਦੇ ਵਿੱਚ ਆਖਿਆ ਵੀ ਬਾਬੇ ਲੱਖੇ ਦੇ ਕੋਲੇ ਤੁਸੀਂ ਆਪ ਵੇਖਿਆ ਚਾਰ ਜਨਾਨੀਆਂ, ਜਿਹਦੇ ਵਿੱਚੋਂ ਇੱਕ ਮਾਂ ਤੇ ਤਿੰਨ ਧੀਆਂ ਚੰਡੀਗੜ੍ਹ ਤੋਂ ਆਉਂਦੀਆਂ ਸੀ, ਬਾਬੇ ਲੱਖੇ ਨਾਲ ਸੰਪਰਕ ਸੀ।
ਹੂੰ। ਹੂੰ। ਆਹੋ।
ਫੇਰ ਇੱਕ ਹਾਂਗਕਾਂਗ ਤੋਂ ਬੀਬੀ ਆਉਂਦੀ ਸੀ, ਬਾਬੇ ਲੱਖੇ ਨਾਲ ਪੈਂਦੀ ਹੁੰਦੀ ਸੀ।
ਉਹਨਾਂ ਦਾ ਤੇ ਮੈਨੂੰ ਸ਼ੋਅ ਪਤਾ ਹੈ।
ਇੱਕ ਹੋਰ ਬੱਚੀ ਸੀਗੀ ਅਠਾਰਾਂ ਉੱਨੀ ਸਾਲ ਦੀ, ਜਿਹੜੀ ਤੁਹਾਡੀ ਰਿਸ਼ਤੇਦਾਰੀ ਚੋਂ ਸੀ।
ਉੱਥੇ ਹਸਪੀਟਲ ਦੇ ਵਿੱਚ, ਹਾਂ। ਹਾਂ।
ਉਹ ਕੁੜੀ ਨੂੰ ਘਰ ਦੇ ਕਹਿੰਦੇ ਬਾਹਰ ਭੇਜਣਾ ਤੇ ਬਾਬਾ ਲੱਖਾ ਕਹਿੰਦਾ ਮੈਂ ਭੇਜ ਦੂੰ, ਇੱਥੇ ਛੱਡ ਦੋ।
ਉੱਥੇ ਗਏ।
ਉਹ ਕੁੜੀ ਨਾ ਹਜੇ ਤੱਕ ਜਿਉਂਦੀ ਮਿਲੀ ਹੈ ਤੇ ਨਾ ਮਰੀ ਮਿਲੀ।
ਨਾ ਮਰੀ ਮਿਲੀ।
ਇਹ ਗੱਲਾਂ ਤੁਸੀਂ ਮੀਡੀਆ ਦੇ ਵਿੱਚ
ਉਹਨਾਂ ਦੇ ਬਜ਼ੁਰਗ ਮੇਰੇ ਮਗਰ ਰੋਂਦੇ ਰੋਂਦੇ, ਹੁਣ ਮੇਰਾ ਖਿਆਲ ਪਿੱਛੇ ਨਾਨਾ ਨਾਨੀ ਉਹ ਡੈਥ ਹੋ ਗਈ, ਪਰ ਉਹਨਾਂ ਦੇ ਅੱਗੇ ਮਾਮਾ ਮਾਮੀ ਜੋ ਵੀ ਹੈਗੇ।
ਜਿਹੜੀਆਂ ਇਹ ਗੱਲਾਂ ਬਾਤਾਂ ਤੁਸੀਂ ਉੱਥੇ ਆਖੀਆਂ, ਉਹਦੇ 'ਚ ਹੋਰ ਗੱਲਾਂ ਜਿਹੜੀਆਂ ਆਉਂਦੀਆਂ, ਉਹਦੇ 'ਚ ਇਹ ਗੱਲਾਂ ਵੀ ਆਈਆਂ, ਤੁਸੀਂ ਇਹ ਗੱਲ ਕਹੀ ਆ ਵੀ ਬਾਬਾ ਲੱਖਾ ਤੇ ਉਹਦੇ ਸਾਥੀ
ਹਾਂ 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 ਹੂੰ
ਉੱਥੇ ਮੱਛੀ ਮੰਗਾ ਕੇ ਜਾਂ ਮੱਛੀ ਸਰੋਵਰ ਚੋਂ ਮੱਛੀਆਂ ਫੜ ਕੇ,
ਮੇਰੇ ਮੇਰੇ ਹਸਬੈਂਡ, ਮੈਂ ਆਪ ਉਹਨਾਂ ਨੂੰ ਮਨਾ ਕੀਤਾ ਵੀ ਤੁਸੀਂ ਇਹ ਕੀ ਕਰਦੇ ਹੋ।
ਉਹਨਾਂ ਨੇ ਸੱਚੀ ਤੁਹਾਡੇ ਸਾਹਮਣੇ ਮੱਛੀਆਂ ਸਰੋਵਰ ਚੋਂ ਕੱਢ ਕੇ ਖਾਧੀਆਂ
ਮਤਲਬ ਉਹਨਾਂ ਦੇ ਅੰਦਰ ਕਮਰੇ ਦੇ ਵਿੱਚ ਵੇਖੀ ਹੈ ਨਾ ਮੈਂ ਲੈ ਕੇ ਆਂਦੇ ਹੋਏ। ਮੇਰੇ ਹਸਬੈਂਡ ਨੇ ਮੈंने ਆਪ, ਮਤਲਬ ਕਿ ਮੈਂ ਉਹਨਾਂ ਨਾਲ ਵੀ ਲੜੀ।
ਜਗਰਾਉਂ ਠਾਠ ਦੇ ਵਿੱਚ ਮੇਨ ਨਾਨਕਸਰ।
ਹਾਂ, ਫਿਰ ਫਿਰ ਮੈਂ ਉਹਨਾਂ ਨਾਲ ਵੀ ਲੜੀ ਵੀ ਇਹ ਤੁਸੀਂ ਕੀ ਕੀ ਕਰ ਰਹੇ ਹੋ ਇੱਥੇ, ਕਿਉਂਕਿ ਉਦੋਂ ਮਤਲਬ ਕਿ ਨੀ- ਅੰਦਰ ਜਿਹੜਾ ਲੱਖਾ ਦਾ ਕਮਰਾ ਸੀ, ਲੱਖੇ ਦੇ ਬਾਬੇ ਦਾ, ਉਹਦੇ ਅੰਦਰ ਮਤਲਬ ਰਸੋਈ ਸੀ ਪਿਛਲੇ ਬੈਕ ਸਾਈਡ ਤੇ।
ਹਾਂਜੀ।
ਜਦੋਂ ਹਾਂਗਕਾਂਗ ਵਾਲੀ ਬੀਬੀ ਆਇਆ ਕਰਦੀ, ਉਹ ਬਾਹਰੋਂ ਖਾਣਾ ਬਣਾ ਕੇ ਲਿਆ- ਲੈ ਕੇ ਆਇਆ ਕਰਦੀ ਸੀ, ਤਾਂ ਉਹਨੂੰ ਗਰਮ ਕਰਨਾ ਜਾਂ ਉਹਨੂੰ ਮਤਲਬ ਕਿ ਅੱਗੇ ਜਿਹੜਾ ਬਚ ਜਾਂਦਾ ਕਹਿਣਾ ਤੁਸੀਂ ਖਾ ਲਓ, ਅਸੀਂ ਮਤਲਬ ਕਿ ਉੱਥੇ ਚਲੇ ਜਾਣਾ ਲੈਣ। ਤਾਂ ਮੈਂ ਉੱਥੇ ਮਤਲਬ ਕਿ ਵੇਖੀਆਂ ਨੇ ਅੰਦਰ ਮੱਛੀਆਂ।
ਤੁਸੀਂ ਉਦੋਂ ਆਵਾਜ਼ ਕਿਉਂ ਨਹੀਂ ਚੱਕੀ? ਤੁਸੀਂ ਸੰਗਤ ਨੂੰ ਜਾਂ ਆਪਦੇ ਮਾਪਿਆਂ ਨੂੰ ਕਿ ਸਹੁਰਿਆਂ ਨੂੰ, ਆਪਦੇ ਹਸਬੈਂਡ ਨੂੰ ਦੱਸਦੇ ਵੀ ਇੱਥੇ ਤਾਂ ਮੀਟ ਖਾਂਦੇ, ਇੱਥੇ ਤਾਂ ਔਰਤ
ਤਾਂ ਹਸਬੈਂਡ ਉਹ ਤਾਂ ਖੁਦ ਨਾਲ ਮਿਲੇ ਹੋਏ ਸੀਗੇ। ਉਹ ਉਹ ਮੈਨੂੰ ਚੁੱਪ ਕਰਾਉਂਦੇ ਸੀਗੇ ਵੀ ਤੂੰ ਚੁੱਪ, ਮਤਲਬ ਚੁੱਪ ਕਰ ਜਾ।
ਬਾਬੇ ਲੱਖੇ ਦੇ।
ਉਹ ਤਾਂ ਦੇਖੋ ਹੁਣ ਕੋਈ ਵੀ ਉਹਨਾਂ ਦੇ ਸਟਾਫ ਦੇ ਮੈਂਬਰ ਹੋਊਗਾ, ਉਹ ਥੋੜ੍ਹੀ ਬੋਲੂਗਾ। ਉਹ ਤਾਂ ਖੁਦ ਕਹਿ ਉਹ ਤਾਂ ਸਪੋਰਟ ਕਰਦੇ ਸੀ ਇਹਨਾਂ ਦੇ। ਲੱਖਾ ਬਾਬਾ ਉਹਨਾਂ ਨੂੰ ਪੈਸੇ ਦੇ ਦਿੰਦਾ ਸੀ, ਉਹਨਾਂ ਨੂੰ ਭੁੱਕੀ ਦੇ ਦਿੰਦਾ ਸੀ, ਉਹਨਾਂ ਨੂੰ ਕੋਈ ਨਸ਼ਾ ਪੱਤਾ ਉੱਥੇ ਆਮ ਚੱਲਦਾ ਸਾਰਾ। ਇੱਕ ਲੇਡੀ ਜੀ ਸੀਗੀ, ਉਹਨੂੰ ਨਸ਼ੇ ਦਾ ਮਤਲਬ ਕੁਛ ਪਿਲਾ ਕੇ, ਤਾਂ ਇਹਨੇ ਆਏ ਆਪਣੇ ਭਤੀਜਿਆਂ ਨੂੰ, ਆਪਣੇ ਭਾਂਜੇ ਨੂੰ ਬੁਲਾ ਲੈਂਦਾ ਹੁੰਦਾ ਸੀ ਉੱਥੋਂ।
ਹਾਂਜੀ।
ਲੱਖੇ ਖੁਦ ਮਤਲਬ ਗਲਤ ਕੰਮ ਉੱਥੇ ਮੈਂ ਕਰਦੇ ਹੁੰਦੇ ਸੀ, ਫਿਰ ਇਹਨਾਂ ਦਾ ਹੱਕ ਕੰਮ ਨਹੀਂ ਸੀ ਹੱਕ ਰੋਕਣਾ।
ਅਸੀਂ ਮਾਤਾ ਜੀ ਮਹੀਨਾ ਕੁ ਪਹਿਲਾਂ ਨਾ ਇੱਕ ਬਾਬਾ ਸਾਧ ਚੱਕੇ ਬਲਜਿੰਦਰ ਜੇਲ੍ਹ 'ਚ।
ਹੂੰ ਬਿਲਕੁਲ।
ਜਦੋਂ ਬਲਜਿੰਦਰ ਸਾਧ ਦੇ ਕਮਰੇ ਦੀ ਤਲਾਸ਼ੀ ਲਈ, ਉੱਥੋਂ ਨਸ਼ੇ ਦੇ ਕੈਪਸੂਲ ਸਾਡੇ ਹੱਥ ਲੱਗੇ, ਉੱਥੋਂ ਕੁੰਡਮਾਂ ਦੀਆਂ ਡੱਬੀਆਂ ਸਾਨੂੰ ਮਿਲੀਆਂ, ਉੱਥੋਂ ਜਿਹੜੀਆਂ ਬੀਬੀਆਂ ਦੇ ਅੰਡਰਗਾਰਮੈਂਟਸ ਕੱਪੜੇ ਸਾਨੂੰ ਉੱਥੋਂ ਮਿਲੇ, ਉੱਥੋਂ ਬੀਬੀਆਂ ਦੀਆਂ ਗਰਭਵਤੀ ਹੈਗੀਆਂ ਕਿ ਨਹੀਂ ਹੈਗੀਆਂ ਸਕੈਨਾਂ ਸਾਡੇ ਹੱਥ ਲੱਗੀਆਂ, ਉੱਥੋਂ ਬੀਬੀਆਂ ਆਉਂਦੀਆਂ ਜਾਂਦੀਆਂ ਦੀਆਂ ਕੁੜੀਆਂ ਸਾਡੇ ਕੋਲ ਵੀਡੀਓ ਰਿਕਾਰਡਿੰਗਾਂ ਹੱਥ ਲੱਗੀਆਂ ਤੇ ਅਸੀਂ ਉਸ ਕੇਸ ਨੂੰ ਅੱਗੇ ਲੈ ਕੇ ਗਏ।
ਹਾਂ ਹਾਂਜੀ। ਅੰਨ ਹੂੰ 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 ਵਾਹਿਗੁਰੂ ਵਾਹਿਗੁਰੂ। ਹੂੰ ਹੂੰ
ਤੁਸੀਂ ਮੈਂ ਬਾਬੇ ਲੱਖੇ ਦੇ ਕਮਰੇ ਤੱਕ ਕਦੇ ਜ਼ਿੰਦਗੀ 'ਚ ਨਹੀਂ ਗਿਆ।
ਹੂੰ ਇਹ ਸੇਮ ਹੀ ਹੈ। ਫਿਰ ਅੰਦਰ ਮੈਨੂੰ ਤਾਂ ਜਾਣਾ ਪੈਂਦਾ ਸੀ। ਮੈਂ ਤੁਹਾਨੂੰ, ਮੇਰਾ ਤੁਸੀਂ ਬੇਟਾ ਹੈ ਉਹ, ਫਰੈਂਕਲੀ ਕਹਿ ਦਿੰਦੀ ਹਾਂ, ਧਰਮ ਦਾ ਮਸਲਾ ਹੈ।
ਹਾਂਜੀ ਹਾਂਜੀ।
ਇਹਨਾਂ ਨੇ ਮੇਰੇ ਤੋਂ ਆਪਣੇ ਲੱਤਾਂ ਵੀ ਘਟਾਈਆਂ ਨੇ, ਤੁਸੀਂ ਮੇਰੇ ਲੱਤਾਂ ਘੁੱਟੋ, ਮੇਰੀਆਂ ਪੱਟ ਘੁੱਟੋ, ਮੇਰਾ ਸਿਰ ਘੁੱਟੋ। ਉਸ ਟਾਈਮ ਮਤਲਬ ਕਿ ਇਹ ਹੁੰਦਾ ਸੀਗਾ ਵੀ ਹਾਂ ਵੀ ਇੱਕ ਸੰਤ ਮਹਾਂਪੁਰਸ਼ ਹੈ।
ਹੈਨਾ?
ਹਾਂਜੀ।
ਮਤਲਬ ਕਿ ਮੈਂ ਖੁਦ ਕੀਤਾ ਹੈ, ਭਰਿਆ ਗੱਲ ਦਾ।
ਹੁਣ ਆਪਾਂ ਨੂੰ ਇੱਕ ਬੰਦਾ ਮਿਲਿਆ, ਆਪਾਂ ਨੂੰ ਦੋਨਾਂ ਨੂੰ ਹੁਣ ਮਿਲਿਆ ਵੀਡੀਓ ਰਿਕਾਰਡ ਹੋਣ ਤੋਂ ਪਹਿਲਾਂ।
ਹਾਂ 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 ਮਿਲਿਆ।
ਉਹ ਕਹਿੰਦਾ ਮੈਂ ਉੱਥੇ ਡਿਊਟੀ ਕਰਦਾ ਸੀ, ਮੈਂ ਸਵੇਰੇ ਜਿਹੜਾ ਮੈਂ ਸਵੇਰੇ ਪਾਠ ਕਰਨ ਉੱਠਿਆ, ਇੱਕ ਬੱਚੇ ਦੀਆਂ ਚੀਕਾਂ ਪੈ ਰਹੀਆਂ ਸੀ।
ਹਾਂ, ਡਿਊਟੀ ਕਰਦਾ ਸੀ। ਦੇਖੋ ਕਿੱਡਾ ਵੱਡਾ ਪੁਆਇੰਟ ਹੈ ਉਹਨਾਂ ਦਾ। ਹਾਂ, ਚੀਕਾਂ ਪੈ ਰਹੀਆਂ ਸੀ।
ਜਦੋਂ ਮੈਂ ਉਸ ਕਮਰੇ 'ਚ ਵੇਖਿਆ, ਬਾਬੇ ਲੱਖੇ ਦੇ ਦੋ ਸੇਵਾਦਾਰ ਉਸ ਬੱਚੇ ਨੂੰ ਬਿਨਾਂ ਕੱਪੜਿਆਂ ਤੋਂ ਆਪਦੇ ਰਜਾਈ 'ਚ ਪਾਈ ਪਏ ਸੀ।
ਹਾਂ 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 ਕਰ ਪਏ ਕਰ ਰਹੇ ਨੇ ਪਾਠ।
ਨਹੀਂ, ਇਹ ਇਹ ਬੰਦੇ ਦੀ ਅੱਖੀ ਹੱਡ ਬੀਤੀ ਆ, ਉਹਨੇ ਕਿਹਾ ਮੈਂ ਉੱਥੇ ਲੜਿਆ।
ਆ ਉਹਦੇ ਮੂੰਹੋਂ ਨਿਕਲ ਗਿਆ ਵੀ ਮੈਂ।
ਬਾਕੀ ਇਹਨਾਂ ਦੀ ਇੱਕ ਗੱਲ ਦਾ ਮੈਂ ਜਵਾਬ ਜ਼ਰੂਰ ਦੇਣਾ ਚਾਹੁੰਦਾ, ਮੈਂ ਹੋਰ ਲੋਕਾਂ ਨੂੰ ਵੀ ਅਪੀਲ ਕਰਦਾ ਬਾਈ, ਜੇ ਤੁਹਾਡੇ ਨਾਲ ਕੋਈ ਵੀ ਜ਼ੁਲਮ ਹੋ ਰਿਹਾ, ਚਾਹੇ ਉਹ ਕੋਈ ਕੁੜੀ ਆ, ਚਾਹੇ ਕੋਈ ਬੁੜੀ ਆ, ਕੋਈ ਜਨਾਨੀ ਆ, ਭਾਵੇਂ ਕੋਈ ਬੰਦਾ ਹੀ ਆ, ਭਾਵੇਂ ਕੋਈ ਮੁੰਡਾ ਹੀ ਆ, ਭਾਵੇਂ ਕੋਈ ਬੱਚਾ ਹੀ ਆ, ਜੇ ਤੁਹਾਨੂੰ ਕੋਈ ਬੁਲੀ ਕਰਦਾ, ਕੋਈ ਹਰੈਸਮੈਂਟ ਕਰਦਾ, ਤੁਹਾਡੇ ਨਾਲ ਕੋਈ ਗਲਤ ਚੀਜ਼ ਕਰਦਾ, ਤਾਂ ਭਾਈ ਉੱਠ ਕੇ ਖੜ੍ਹੇ ਹੋਵੋ, ਹਿੰਮਤ ਕਰੋ, ਠੀਕ ਆ। ਐਵੇਂ ਨਹੀਂ ਐਵੇਂ ਨਹੀਂ ਡਰ ਜਾਈਦਾ, ਕੋਈ ਗੱਲ ਨਹੀਂ। ਉਹ ਪੁਰਾਣੇ ਯੁੱਗ ਸੀਗੇ ਜਦੋਂ ਲੋਕਾਂ ਨੂੰ ਦਬਾ ਕੇ ਰੱਖਿਆ ਜਾਂਦਾ ਸੀ, ਠੀਕ ਆ। ਇਹ ਇੱਕੀਵੀਂ ਸਦੀ ਆ, ਸੋਸ਼ਲ ਮੀਡੀਆ ਦਾ ਜ਼ਮਾਨਾ, ਅਤੇ ਤੁਸੀਂ ਆਪਣੀ ਗੱਲ ਹੋਰ ਕਿਤੇ ਨਹੀਂ ਤਾਂ ਸੋਸ਼ਲ ਮੀਡੀਆ 'ਤੇ ਤਾਂ ਰੱਖ ਹੀ ਸਕਦੇ ਹੋ ਕੈਮਰੇ ਮੂਹਰੇ ਆ ਕੇ, ਠੀਕ ਆ। ਤੁਹਾਨੂੰ ਕੋਈ ਪ੍ਰੋਬਲਮ ਹੁੰਦੀ ਆ ਤਾਂ ਤੁਹਾਡਾ ਹੱਲ ਹੋਊਗਾ, ਹੰਡਰਡ ਪਰਸੈਂਟ ਤੁਹਾਡਾ ਹੱਲ ਹੋਊਗਾ, ਐਵੇਂ ਕਿਸੇ ਤੋਂ ਡਰ ਕੇ ਨਾ ਰਿਹਾ ਕਰੋ। ਅਤੇ ਇਹ ਉਹੀ ਗੱਲ ਨੂੰ ਉਹ ਬਣਾ ਰਹੇ ਨੇ ਵੀ ਜਦ ਤੀਹ ਸਾਲ ਪਹਿਲਾਂ ਗੱਲ ਹੋਈ ਸੀ ਉਦੋਂ ਕਿਉਂ ਨਹੀਂ ਜਨਾਨੀ ਬੋਲੀ, ਹੈ ਨਾ। ਪਰ ਤੀਹ ਸਾਲ ਪਹਿਲਾਂ ਤੁਸੀਂ ਆਹ ਵੀ ਸੋਚ ਕੇ ਦੇਖ ਲਓ ਵੀ ਤੀਹ ਸਾਲ ਪਹਿਲਾਂ ਪੰਜਾਬ ਕਿੱਦਾਂ ਦਾ ਸੀ, ਉਦੋਂ ਆਜ਼ਾਦੀ ਸੀਗੀ ਇੱਦਾਂ, ਮਤਲਬ ਜਨਾਨੀਆਂ ਬਾਹਰ ਆ ਸਕਦੀਆਂ ਸੀ। ਪਰ ਹੁਣ ਜਿਸ ਹਿਸਾਬ ਨਾਲ ਜਨਾਨੀਆਂ ਬਲੰਟਲੀ ਆ ਕੇ ਬੋਲਦੀਆਂ ਨੇ, ਕੰਮ ਕਰਦੀਆਂ ਨੇ ਸੋਸ਼ਲ ਮੀਡੀਆ 'ਤੇ, ਚੱਲ ਕੁਛ ਗੰਦ ਵੀ ਪਾਉਂਦੀਆਂ ਨੇ, ਉਹਨਾਂ ਨੂੰ ਸਾਈਡ 'ਤੇ ਆਪਾਂ ਕਰ ਦਈਏ, ਪਰ ਹੁਣ ਇਸ ਟਾਈਮ ਜਨਾਨੀਆਂ ਨੂੰ ਬਹੁਤ ਆਜ਼ਾਦੀ ਆ, ਕਾਨੂੰਨ ਇਹਨਾਂ ਦੇ ਹਿਸਾਬ ਨਾਲ ਬਣੇ ਹੋਏ ਨੇ, ਹੈ ਨਾ। ਅਤੇ ਹੁਣ ਕੋਈ ਕੋਈ ਵੀ ਜਨਾਨੀ ਨੂੰ ਪ੍ਰੋਬਲਮ ਪੈਂਦੀ ਆ ਤਾਂ ਉਹ ਆਪਣਾ ਮਤਲਬ ਪੱਖ ਰੱਖ ਸਕਦੀ ਆ, ਤਾਂ ਹੀ ਉਹਨਾਂ ਨੇ ਪੱਖ ਰੱਖਿਆ ਹੋਣਾ ਕਿ। ਅਤੇ ਮੈਨੂੰ ਤਾਂ ਇਹੀ ਲੱਗਦਾ, ਤੁਹਾਨੂੰ ਕੀ ਲੱਗਦਾ ਤੁਸੀਂ ਜ਼ਰੂਰ ਕਮੈਂਟ ਕਰਿਓ।
ਉਹ ਤਾਂ ਕਹਿ ਰਿਹਾ ਕਿਉਂਕਿ ਨੈੱਟ ਤੇ ਵੀਡੀਓ ਬੀਬੀ ਨੇ ਪਾਈ ਆ, ਉਹਨੇ ਨਾ ਤੁਹਾਡੇ ਤੇ ਇਲਜ਼ਾਮ ਲਾਏ, ਕਹਿੰਦੀ ਵੀ ਕੋਈ ਹਾਂਗਕਾਂਗ ਤੋਂ ਬੀਬੀ ਆਉਂਦੀ ਸੀ, ਤੁਹਾਡਾ ਉਹਦੇ ਨਾਲ ਕੋਈ ਗਲਤ ਸੰਬੰਧ ਸੀ, ਕਹਿੰਦੇ ਮੈਂ ਉਹਨੂੰ ਟੀਕੇ ਲਾਉਂਦੀ ਰਹੀ ਹਾਂ ਇਸ ਤਰ੍ਹਾਂ।
ਹਾਂਜੀ, ਤੁਸੀਂ ਦੇਖੋ ਜੇ ਜਦੋਂ ਦੀ ਉਹ ਗੱਲ ਕਰਦੀ ਆ, ਜੇ ਉਹਨੂੰ ਲੱਗਦਾ ਸੀ ਵੀ ਗਲਤ ਆ ਜਾਂ ਫਲਾਨਾ ਵਾ ਗਲਤ ਆ, ਠੀਕ ਆ ਹਨਾ, ਮੈਂ ਕੋਈ ਇਹੋ ਜਿਹੀ ਗੱਲ ਨਹੀਂ ਕਰਦਾ, ਲੇਕਿਨ ਉਦੋਂ ਤੋਂ ਲੈ ਕੇ ਤੀਹ ਸਾਲ ਤੋਂ ਹੁਣ ਅੱਜ ਕੋ ਵੈਰ ਕਰ ਰਹੀ ਆ ਕਿ ਉਦੋਂ ਪੁਲਿਸ ਨਹੀਂ ਸੀ, ਕਿ ਉਦੋਂ ਕੋਈ ਸੰਪਰਦਾਵਾਂ ਨਹੀਂ ਸੀਗੀਆਂ, ਐਡੇ ਐਡੀਆਂ ਮਹਾਨ ਸੰਪਰਦਾਵਾਂ, ਇੰਨੇ ਐਡੇ ਵੱਡੇ ਤੇ ਬੈਠੇ ਹੋਏ ਆ ਕਿ ਕਿਤੇ ਆਪਾਂ ਉਹ ਗੱਲ ਸ਼ੇਅਰ ਨਹੀਂ ਸੀ ਕਰ ਸਕਦੇ ਪੁਲਿਸ ਨੂੰ।
ਹੂੰ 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 ਹੂੰ।